ਪਿੰਡ ਸੰਗਤਪੁਰਾ ਵਿਖੇ ਕੱਚੇ ਰਾਹ ਦੇ ਉੱਤੇ ਸਥਿਤ ਗਊਸ਼ਾਲਾ ਦਾ ਇੱਕ ਵਿਵਾਦ ਭਖਿਆ, ਜਿਸ ਦੇ ਵਿੱਚ ਗਊਆਂ ਨੂੰ ਵੱਡੀ ਗਿਣਤੀ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੇ ਜੋ ਕਿ ਪਹਿਲਾਂ ਪ੍ਰਬੰਧਕ ਸੀਗੇ, ਪ੍ਰਬੰਧਕ ਇੱਥੋਂ ਜਾਣ ਦੇ ਕਾਰਨ ਹਰੇ ਚਾਰੇ ਦੀ ਵੀ ਜਿਹੜੀ ਸਮੱਸਿਆ ਉਹ ਆਉਣ ਲੱਗੀ। ਇਸ ਸਮੇਂ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਸਨੀਕਾਂ ਨੇ ਦੱਸਿਆ ਕਿ ਗਊਸ਼ਾਲਾ ਦਾ ਕੋਈ ਵੀ ਬੰਦਾ ਆ ਕੇ ਚਾਰਜ ਸੰਭਾਲੇ ਜਾਂ ਕੋਈ ਆ ਕੇ ਇੱਥੇ ਸੰਤ ਆ ਕੇ ਬੈਠ ਕੇ ਗਊਸ਼ਾਲਾ ਦਾ ਪ੍ਰਬੰਧ ਸੰਭਾਲੇ। ਉਹਨਾਂ ਨੇ ਕਿਹਾ ਕਿ ਗਊਆਂ ਦੀ ਜਿਹੜੀ ਹਾਲਤ ਬਹੁਤ ਮਾੜੀ ਹਾਲਤ ਹੈ। ਇਸ ਸਮੇਂ ਸਾਬਕਾ ਸਰਪੰਚ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ। ਆਓ ਸੁਣਦੇ ਹਾਂ ਕੀ ਗੱਲਬਾਤ ਆ ਜਿਹੜੀ ਸਾਡੇ ਪੱਤਰਕਾਰਾਂ ਨਾਲ ਸਾਂਝੀ ਕੀਤੀ। ਸੰਗਤਪੁਰਾ ਤੋਂ Jagat Sewak ਲਈ ਜਗਤਾਰ ਸਿੰਘ ਸਰਾਂ ਦੀ ਰਿਪੋਰਟ। ਜੀ, ਕੀ ਨਾਂ ਤੁਹਾਡਾ ਜੀ?
ਭਰਪੂਰ ਸਿੰਘ ਮਾਨ ਜੀ।
ਜੀ, ਤੇ ਕੀ ਸਾਰਾ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਸਾਰਾ ਗੱਲਬਾਤ ਹੋਈ ਕੀ ਹੈ ਜੀ ਇੱਥੇ?
ਇਹ ਗਊਸ਼ਾਲਾ ਜੀ ਪਿੰਡ ਦੇ ਮੁੰਡੇ ਨੇ ਬਣਾਈ ਸੀਗੀ, ਹੁਣ ਉਹ ਗਾਂਆਂ ਲੈ ਕੇ ਉੱਠ ਗਿਆ ਇੱਥੋਂ, ਜਿਹੜੀਆਂ ਚੰਗਾ ਸੀ ਦੁੱਧ ਵਾਲੀਆਂ।
ਜੀ। ਜੀ। ਜੀ।
ਹੁਣ ਇਹਨਾਂ ਨੂੰ ਸਾਂਭਦਾ ਨਹੀਂ, ਨਿੱਤ ਇੱਕ ਮਰ ਜੇ ਕਿਤੇ ਦੋ ਮਰ ਜੇ, ਨਾ ਇੱਥੇ ਤੂੜੀ ਆ ਨਾ ਉਹ ਆਉਂਦਾ।
ਜੀ। ਜੀ।
ਜਿਹੜੇ ਇੱਥੇ ਮੁੰਡੇ ਕੰਮ ਕਰਦੇ ਆ ਨਾ ਉਹਨਾਂ ਨੂੰ ਪੈਸੇ ਦਿੰਦਾ, ਉਹ ਕਦੇ ਕਿਸੇ ਤੋਂ ਦੁੱਧ ਮੰਗ ਕੇ ਚਾਹ ਕਰਦੇ ਆ, ਇੱਥੇ ਰੋਟੀ ਕਿਸੇ ਦੇ ਮੰਗ ਕੇ ਖਾਂਦੇ ਆ, ਕੋਈ ਵੀ ਬੰਦਾ ਹੈ ਨਹੀਂ ਰਾਤ ਨੂੰ ਇੱਥੇ।
ਜੀ। ਹੁਣ ਤੁਸੀਂ ਕੀ ਮੰਗ ਕੀ ਕਰਦੇ ਆ?
ਵੀ ਇਹ ਗਊਸ਼ਾਲਾ ਦੇ ਨਾਂ ਲਵਾਉਣੀ ਲਵਾਵੇ ਜਾਂ ਗਊਆਂ ਦੇ ਤੇ ਜਾਂ ਕੁਛ ਹੋਰ ਹੱਲ ਕੀਤਾ ਜਾਵੇ ਇਹਨਾਂ ਦਾ, ਗਾਂਆਂ ਦਾ, ਭੁੱਖੀਆਂ ਮਰ ਰਹੀਆਂ ਇੱਥੇ।
ਜੀ, ਵੀ ਹੁਣ ਜਿਹੜਾ ਕੋਈ ਚਾਰਾ ਦਾ ਕੋਈ ਕਿੱਥੋਂ ਪ੍ਰਬੰਧ?
ਕੋਈ ਪ੍ਰਬੰਧ ਨਹੀਂ ਇੱਥੇ।
ਜੀ। ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਜੀ?
ਸੁਖਦੇਵ ਸਿੰਘ।
ਕੀ ਕਹਿਣਾ ਚਾਹੁੰਦਾ, ਤੁਹਾਨੂੰ ਪ੍ਰੋਬਲਮ ਕੀ ਆ ਰਹੀ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਇੱਥੇ ਦਾ ਪ੍ਰਬੰਧਕ ਸੀ ਗੋਰਾ ਸਿੰਘ, ਵੀ ਉਹ ਆਵੇ ਇੱਥੇ ਤੇ ਇਹਨਾਂ ਨੂੰ ਸਾਂਭੇ ਆ ਕੇ। ਜੇ ਕੋਈ ਦੁੱਖ ਤਕਲੀਫ ਆ ਤਾਂ ਉਹ ਆ ਕੇ ਪੰਚਾਇਤ ਨੂੰ ਦੱਸ ਦੇ ਵੀ ਕੋਈ ਪ੍ਰੋਬਲਮ ਆ ਤਾਂ ਪੰਚਾਇਤ ਪਿੰਡ ਉਹਦਾ ਮਸਲਾ ਹੱਲ ਕਰੂਗਾ। ਵੀ ਚੱਲ ਗਾਈਆਂ ਦੀ ਸੰਭਾਈ ਜ਼ਰੂਰੀ ਹੈ ਕਰਨੀ। ਤੇ ਜਿਹੜੀ ਇਹ ਜ਼ਮੀਨ ਹੈ ਉਹ ਉਹਦੀਆਂ ਭੈਣਾਂ ਜਿਹੜੀਆਂ ਬੇਟੀਆਂ ਉਹਦੇ ਨਾਂ ਹੈ, ਜਾਂ ਉਹਦੀਆਂ ਭੈਣਾਂ ਨੂੰ ਪ੍ਰੇਰ ਕੇ ਵੀ ਕਿਸੇ ਸੰਤ ਮਹਾਤਮਾ ਨਾਲ ਇਹ ਫਿਰ ਗਊਆਂ ਉਹ ਜ਼ਮੀਨ ਲਵਾ ਕੇ ਸੰਤ ਕਹਿੰਦੇ ਮਹਾਤਮਾ ਜਿੰਨੇ ਵੀ ਗਊਸ਼ਾਲਾ ਇਹ ਗਊਆਂ ਨਾਲ ਲਵਾ ਦਿਓ ਵੀ ਅਸੀਂ ਇਹਨਾਂ ਦੀ ਸਾਂਭ ਸੰਭਾਈ ਕਰ ਲਾਂਗੇ।
ਕਿੰਨੀਆਂ ਗਊਆਂ ਇੱਥੇ ਜੀ ਇਸ ਟਾਈਮ?
ਇਹ ਹੋਣਗੇ ਹੀ ਸਣੇ ਸੱਤਰ ਸੱਤਰ ਪਝੱਤਰ ਨਾਗ ਹੈਗੇ ਛੋਟੇ ਮੋਟੇ।
ਜੀ। ਤੇ
ਹਾਂ, ਇਹੀ ਸਾਡੀ ਤਾਂ ਨਗਰ ਦੀ ਬੇਨਤੀ ਹੈ ਵੀ ਉਹ ਆਪ ਆਵੇ, ਇਹਨਾਂ ਨੂੰ ਸਾਂਭੇ। ਕਿਉਂ ਉਹਨੇ ਲੋਕਾਂ ਦਾ ਲੈਣ ਦੇਣਾ, ਜਿਵੇਂ ਕਿਸੇ ਤੋਂ ਚਾਰ ਲਿਆ, ਕਿਸੇ ਤੋਂ ਤੂੜੀ ਲਈ, ਪੈਸੇ ਵੀ ਦੇਣੇ ਲੈਣੇ। ਲੋਕੀ ਉਹ ਤੋਂ ਦੁੱਧ ਲਿਜਾਂਦੇ, ਜਿਹੜੇ ਦੁੱਧ ਲੈ ਜਿੰਨਾ ਲੈਂਦੇ ਸੀ ਉਹਨਾਂ ਦੇ ਵੀ ਪੈਸੇ ਵਿੱਚ ਖੜੇ ਆ।
ਜੀ।
ਸਮਝ ਗਏ, ਅਸੀਂ ਵੀ ਉਹਨੂੰ ਚਾਰਾ ਢਾਈਆਂ ਕਿੱਲਿਆਂ ਦਾ ਦਿੱਤਾ ਹੈ, ਕੁਛ ਸਾਡੇ ਉਹਨੇ ਦੁੱਧ ਨਾਲ ਲਾਹ ਤੇ ਕੁਛ ਖੜੇ ਆ।
ਜੀ।
ਅਸੀਂ ਤਾਂ ਉਹਨੂੰ ਬੇਨਤੀ ਕਰਦੇ ਹਾਂ ਆਵੇ ਵੀ ਆਪਦਾ ਇਹਨੂੰ ਆ ਕੇ ਸਾਂਭੇ, ਜਾਂ ਫਿਰ ਆਪਦੀਆਂ ਭੈਣਾਂ ਨੂੰ ਪ੍ਰੇਰ ਕੇ ਵੀ ਇਹ ਗਊਆਂ ਨਾਲ ਜ਼ਮੀਨ ਕਰਾਈ ਜਾਵੇ, ਕੋਈ ਸੰਤ ਮਹਾਤਮਾ ਇੱਥੇ ਆ ਕੇ ਬਹਿ ਜੇ ਤੇ ਇਹਨਾਂ ਦੀ ਸੰਭਾਈ ਹੋ ਸਕੇ।
ਜੀ। ਜੀ।
ਜਾਂ ਉਹ ਸਾਰੇ ਭੈਣ ਭਰਾ ਉਹ ਵੀ ਆ ਜਾਣਗੇ, ਭੈਣਾਂ ਵੀ ਆ ਜਾਣ, ਉਹਦੀ ਮਾਂ ਹੈ, ਮੰਮੀ ਹੈ, ਉਹ ਆ ਜਾਣ, ਵੀ ਜਾਂ ਸਾਂਝਾ ਹੱਲ ਕੋਈ ਇਹਦਾ ਨਿਕਲਿਆ।
ਜਿਹੜੇ ਉਹਨਾਂ ਨੇ ਪਹਿਲਾਂ ਭੈਣਾਂ ਸੀਗੀਆਂ, ਜਿਵੇਂ ਤੁਸੀਂ ਦੱਸਿਆ, ਉਹਨਾਂ ਨੇ ਜਿਹੜੀ ਜ਼ਮੀਨ ਆ ਪਹਿਲਾਂ ਇਹ ਗਊਸ਼ਾਲਾ ਨੂੰ ਦਿੱਤੀ ਸੀਗੀ?
ਨਹੀਂ ਜੀ, ਉਹ ਨਾ ਉਹਨਾਂ ਨੇ ਵਟਾਂਦਰਾ ਕੀਤਾ ਸੀਗਾ ਮੇਰੇ ਭਤੀਜਿਆਂ ਨਾਲ।
ਜੀ।
ਵਟਾਂਦਰਾ ਕਰਕੇ ਤੇ ਉਹਨੇ ਮੁੰ- ਉਹਦੇ ਭਰਾ ਨੇ ਇੱਥੇ ਫਿਰ ਗਊਸ਼ਾਲਾ ਬਣਾ ਲਈ। ਜਿਹੜੀ ਜ਼ਮੀਨ ਆ ਉਹ ਕੁੜੀਆਂ ਨੇ, ਕੁੜੀਆਂ ਵਿਆਹੀਆਂ ਹੋਈਆਂ, ਤੇ ਇਹ ਬਸ ਕੁੜੀਆਂ ਨੂੰ ਪ੍ਰੇਰ ਕੇ ਕੁੜੀਆਂ ਇਹਦਾ ਹੱਲ ਕੱਢਣ, ਨਾਲ ਨਾਲ ਆਪਦੇ ਭਰਾ ਨੂੰ ਲੈ ਲੈਣ ਵੀ ਜਾਂ ਤਾਂ ਉਹ ਚਲਾਉਣ ਇਹਨੂੰ ਬਹਿਣ ਇੱਥੇ ਆ ਕੇ, ਜਾਂ ਫਿਰ ਉਹ ਕੋਈ ਆਪਦੇ ਭਰਾ ਨਾਲ ਰਹਿ ਕਰਕੇ ਜੇ ਗਊਆਂ ਨਾਲ ਲਵਾਉਂਦੀਆਂ, ਜੇ ਕੋਈ ਸੰਤ ਮਹਾਤਮਾ ਇੱਥੇ ਬਹਿੰਦਾ, ਇਹਨਾਂ ਦੀ ਸੰਭਾਈ ਹੋ ਜੂ, ਉਹ ਜਿਹਾ ਹੱਲ ਕੱਢਣ।
ਜੀ। ਜੀ।
ਉਹ ਕੁੜੀਆਂ ਇੱਥੇ ਆਉਣ, ਉਹਨਾਂ ਨੂੰ ਇਹੀ ਬੇਨਤੀ ਵੀ ਇਹਦਾ ਹੱਲ ਕੱਢਣ ਤੇ ਉਹ ਭਰਾ ਵੀ ਆਵੇ ਗੋਰਾ ਸਿੰਘ।
ਜੀ।
ਕੀ ਨਾਂ ਤੁਹਾਡਾ ਜੀ?
ਕੁਲਦੀਪ ਕੌਰ।
ਜੀ।
ਪਿੰਡ ਸੰਗਤਪੁਰਾ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਤੇ ਮੈਂ ਇਹੋ ਹੀ ਚਾਹਣਾ ਚਾਹੁੰਦੀ ਆ, ਮੇਰੇ ਬੰਦੇ ਨੂੰ ਸਾਲ ਤੋਂ ਉੱਤੇ ਹੋ ਗਿਆ ਕੰਮ ਕਰਦੇ ਨੂੰ, ਕੋਈ ਇਹਨੂੰ ਪੈਸਾ ਨਹੀਂ ਦਿੱਤਾ, ਕੋਈ ਇਹਦਾ ਦੁੱਧ ਨਹੀਂ ਚੱਜ ਨਾਲ ਜਾਂਦਾ, ਕੁਛ ਨਹੀਂ ਜਾਂਦਾ ਇੱਥੋਂ।
ਤੇ ਕ- ਪਹਿਲਾਂ ਜਦੋਂ ਬੰਦਾ ਕੰਮ ਕਰਦਾ ਸੀ ਉਦੋਂ ਤਨਖਾਹ ਮਿਲਦੀ ਸੀ?
ਉਦੋਂ ਉਦੋਂ ਇੱਕ ਸਿਰਫ ਤਿੰਨ ਹਜ਼ਾਰ ਰੁਪਈਏ ਤੋਂ ਵੱਧ ਮੁੜ ਕੇ ਰੁਪਈਆ ਨਹੀਂ ਕੋਈ ਵੀ ਗਿਆ ਸਾਡੇ ਘਰੇ।
ਜੀ।
ਖੰਡ ਚਾਹ ਵੀ ਮੈਂ ਘਰੋਂ ਹੁਣ ਘਲਾਉਣੀ ਆ।
ਜੀ।
ਠੀਕ ਹੈ, ਰੋਟੀ ਵੀ ਮੇਰੀ ਹੁਣ ਰਾਤ ਨੂੰ ਇੱਥੇ ਪੱਕ ਕੇ ਆਉਂਦੀ ਹੈ।
ਜੀ।
ਤੇ ਜਾਂ ਇੱਥੇ ਆਣ ਕੇ ਰੋਟੀ ਦਾ ਪ੍ਰਬੰਧ ਕਰੇ ਉਹਦੀ ਮਾਂ, ਤੇ ਜਾਂ ਗੋਰਾ ਆਪ ਆਵੇ। ਜਿੱਥੇ ਜਦੋਂ ਮੇਰੇ ਬੰਦੇ ਨੂੰ ਲਾ ਕੇ ਗਿਆ ਉਦੋਂ ਕਾਹਤੋਂ ਇੱਥੇ ਰੱਖੇ ਮੇਰੇ ਬੰਦੇ ਨੂੰ, ਜਾਂ ਉਦੋਂ ਕੱਢ ਦਿੰਦਾ ਮੇਰੇ ਬੰਦੇ ਨੂੰ ਜਦੋਂ ਆਪ ਨਿਕਲਿਆ ਸੀ।
ਜੀ। ਜੀ।
ਠੀਕ ਹੈ ਨਾ?
ਜੀ।
ਤੇ ਹੁਣ ਇੱਥੇ ਆਣ ਕੇ ਜਾਂ ਸਾਂਭੇ ਤੇ ਜਾਂ ਸਾਡਾ ਖਰਚਾ ਪਾਣੀ ਦੇ ਕੇ ਜਾਵੇ ਸਾਨੂੰ ਬਸ।
ਜੀ।
ਹਾਂਜੀ, ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ।